Raja Warring ਬਣ ਵੀ ਕਿਵੇਂ ਸਕਦਾ ਹੈ? Raja Warring ਤਾਂ ਆਪ ਇੱਥੋਂ ਤੱਕ ਆਇਆ। ਤੂੰ ਤਾਂ ਬਈ ਕਿਸੇ ਦਾ ਤੁਹਾਡਾ ਜੀਜੇ ਕਰਕੇ ਆਏ ਹੋ। ਜੇ ਜੀਜਾ ਨਾ ਹੁੰਦਾ ਤੇ ਅੱਜ ਵਿਕਰਮ ਮਜੀਠੀਆ ਨਾ ਹੁੰਦਾ। ਤੇ ਨਾ ਹੀ ਮੈਨੂੰ ਆਦਤ ਹੈ ਕਿ ਮੁੱਛਾਂ ਮੈਂ ਇਦਾਂ ਐ ਕਰਕੇ ਸਟੇਜ ਤੇ ਬੋਲਾਂ ਜਿੱਥੇ ਸੰਗਤ ਖੜੀ ਹੋਵੇ, ਤਾਂ ਕਰਕੇ ਮਜੀਠੀਏ ਨੂੰ ਗੁੱਸਾ ਆਇਆ ਖੜਾ। ਮੈਂ ਭਾਈ ਤੇਰੇ ਹੱਕ 'ਚ ਕਿਉਂ ਬੋਲਾਂ? ਤੂੰ ਮੇਰੀ ਭੂਆ ਦਾ ਮੁੰਡਾ ਹੈ ਵੀ ਤੇਰੇ ਹੱਕ 'ਚ ਮੈਂ ਬੋਲਾਂ? ਪੰਜਾਬ ਦੇ ਲੋਕ ਦੱਸਣ, ਮੈਂ ਤੇਰੇ ਉਲਟ ਵੀ ਨਹੀਂ ਬੋਲਿਆ। ਪੰਜਾਬ ਦੇ ਲੋਕ ਦੱਸਣ ਕਿ ਤੂੰ ਚੰਗਾ ਹੈ ਕਿ ਮਾੜਾ ਹੈ। Raja Warring ਬਣ ਵੀ ਕਿਵੇਂ ਸਕਦਾ ਹੈ? Raja Warring ਤਾਂ ਆਪ ਇੱਥੋਂ ਤੱਕ ਆਇਆ। ਤੂੰ ਤਾਂ ਬਈ ਕਿਸੇ ਦਾ ਤੁਹਾਡਾ ਜੀਜੇ ਕਰਕੇ ਆਏ ਹੋ। ਜੇ ਜੀਜਾ ਨਾ ਹੁੰਦਾ ਤੇ ਅੱਜ ਵਿਕਰਮ ਮਜੀਠੀਆ ਨਾ ਹੁੰਦਾ। ਤੇ ਨਾ ਹੀ ਮੈਨੂੰ ਆਦਤ ਹੈ ਕਿ ਮੁੱਛਾਂ ਮੈਂ ਇਦਾਂ ਐ ਕਰਕੇ ਸਟੇਜ ਤੇ ਬੋਲਾਂ ਜਿੱਥੇ ਸੰਗਤ ਖੜੀ ਹੋਵੇ। ਮੈਂ ਤਾਂ ਹੱਥ ਜੋੜਦਾ। ਨਾ ਮੈਂ ਵਿਕਰਮ ਮਜੀਠੀਏ ਅੱਜ ਪੰਜ ਸਾਲ ਹੋ ਗਏ, ਨਾ ਉਹਰੇ ਮੈਂ ਕਦੇ ਹੱਕ 'ਚ ਬੋਲਿਆ, ਨਾ ਮੈਂ ਕਦੇ ਉਲਟ ਬੋਲਿਆ। ਪਰ ਜਿਹਨੇ ਮੇਰੇ ਨਾਲ ਪੰਗਾ ਲਿਆ, ਮੈਂ ਕਦੇ ਉਹਦੇ ਤੋਂ ਦਬਿਆ ਨਹੀਂ। ਮੈਂ ਤਾਂ ਆਪਣੇ ਤੁਹਾਡੇ ਜੀਜਾ ਜੀ ਤੋਂ ਨਹੀਂ ਦਬਿਆ, ਯਾਦ ਹੈ ਜਦੋਂ ਲੜਿਆ ਸੀ ਬਠਿੰਡਿਓਂ, ਤੇ ਨਾ ਮੈਂ ਦਬਦਾ। ਪਰ ਹਾਂ, ਮੈਨੂੰ ਕਿਸੇ ਨੇ ਸਿਖਾਇਆ ਵੀ ਅੰਤ ਭਲਾ ਨਹੀਂ ਬੋਲਣਾ ਤੇ ਅੰਤ ਭਲੀ ਨਹੀਂ ਚੁੱਪ। ਪਰ ਜੇ ਕੋਈ ਗਲੇ ਨੂੰ ਹੱਥ ਪਾਵੇਗਾ, ਉਹਨੂੰ ਰਗੜਨਾ ਰਾਜੇ ਵੜਿੰਗ ਨੂੰ ਆਉਂਦਾ। ਸੋ ਮੈਂ ਭਰਾਵਾ ਵਿਕਰਮ ਮਜੀਠੀਆ ਨਹੀਂ ਬਣ ਸਕਦਾ। Raja Warring Raja Warring ਹੈ, ਕਿਉਂਕਿ Raja Warring ਆਪਦੇ ਪੈਰਾਂ ਤੇ ਆਇਆ। ਤੁਸੀਂ ਆਪਦੇ ਜੀਜਾ ਜੀ ਦੇ ਕਰਕੇ ਇੱਥੋਂ ਤੱਕ ਪਹੁੰਚੇ। ਤੇ ਅਗਲੀ ਗੱਲ, ਸਿਆਣੇ ਬੰਦੇ ਕਹਿੰਦੇ ਆ, ਕਹਿੰਦੇ ਉਹ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਫਿਰ ਗੁੱਸਾ ਆਊਗਾ ਮਜੀਠੀਆ ਸਾਹਿਬ ਨੂੰ। ਹੁਣ ਮਜੀਠੀਆ ਸਾਹਿਬ ਇਹ ਕਹਿੰਦੇ ਹੋਣਗੇ ਵੀ ਮੇਰੇ ਹੱਕ 'ਚ Raja Warring ਨਹੀਂ ਬੋਲਿਆ, ਤਾਂ ਕਰਕੇ ਮਜੀਠੀਏ ਨੂੰ ਗੁੱਸਾ ਆਇਆ ਖੜਾ। ਮੈਂ ਭਾਈ ਤੇਰੇ ਹੱਕ 'ਚ ਕਿਉਂ ਬੋਲਾਂ? ਤੂੰ ਮੇਰੀ ਭੂਆ ਦਾ ਮੁੰਡਾ ਹੈ ਵੀ ਤੇਰੇ ਹੱਕ 'ਚ ਮੈਂ ਬੋਲਾਂ? ਪੰਜਾਬ ਦੇ ਲੋਕ ਦੱਸਣ, ਮੈਂ ਤੇਰੇ ਉਲਟ ਵੀ ਨਹੀਂ ਬੋਲਿਆ। ਪੰਜਾਬ ਦੇ ਲੋਕ ਦੱਸਣ ਕਿ ਤੂੰ ਚੰਗਾ ਹੈ ਕਿ ਮਾੜਾ ਹੈ। ਮੈਂ ਨਹੀਂ ਕਿਸੇ ਨੂੰ ਸਰਟੀਫਿਕੇਟ ਦੇ ਸਕਦਾ। ਲੋਕਾਂ ਨੂੰ ਸਭ ਪਤਾ ਵੀ ਅਸਲੀਅਤ ਕੀ ਹੈ। ਦੂਜੀ ਗੱਲ, ਸਿਆਣੇ ਕਹਿੰਦੇ ਆ ਵੀ ਉਹ ਪੂਛ ਨੂੰ ਜਿੰਨਾ ਮਰਜ਼ੀ ਪੈਪ ਚ ਪਾ ਕੇ ਰੱਖ ਲਓ ਭਾਵੇਂ, ਉਹ ਸਿੱਧੀ ਨਹੀਂ ਹੋ ਸਕਦੀ। ਸੋ ਜਿੰਨਾ ਚਿਰ ਬਾਈ ਤੂੰ ਹੈਗਾ, ਓਨਾ ਚਿਰ akali dal ਤਾਂ ਨਹੀਂ ਕਾਮਯਾਬ ਹੋ ਸਕਦੇ, ਕਿਉਂਕਿ ਜਿਹੜੀਆਂ ਤੇਰੀਆਂ ਮੁੱਛਾਂ ਹੈ ਨਾ, ਉਹ ਮੁੱਛਾਂ ਲੋਕ ਵੇਖਦੇ ਆ, ਪਰ ਉਹਨਾਂ ਨੂੰ ਪਤਾ ਲੱਗਦਾ ਵੀ ਇੰਨਾ ਹੰਕਾਰ। ਮੈਂ ਤਾਂ ਸੋਚਿਆ ਸੀ ਯਾਰ ਹੁਣ ਨੀਵਾਂ ਹੋ ਕੇ ਹੱਥ ਜੋੜ ਕੇ ਸਤਿਕਾਰ ਨਾਲ ਕਦੇ ਕਿਸੇ ਨੂੰ ਕੁਛ ਕਹਿਤਾ, ਕਦੇ ਕਿਸੇ ਨੂੰ ਕੁਛ ਕਹਿਤਾ। ਸੋ ਮਜੀਠੀਆ ਸਾਹਿਬ, ਮੈਂ ਤੁਹਾਡਾ ਸਤਿਕਾਰ ਕਰਦਾ। ਮੈਂ ਪੰਜ ਸਾਲ ਤੁਹਾਡੇ ਖਿਲਾਫ ਨਹੀਂ ਬੋਲਿਆ। ਤੁਹਾਨੂੰ ਇਹ ਨਾ ਲੱਗਿਆ ਹੋਵੇ ਵੀ Raja Warring ਮਜੀਠੀਏ ਤੋਂ ਹੀ ਡਰ ਲੱਗ ਪਿਆ ਕਿਤੇ। ਡਰਦਾ ਡੁਰਦਾ ਨਹੀਂ ਮੈਂ ਕਿਸੇ ਤੋਂ। ਜਿਹਨੇ ਰਾਜੇ ਵੜਿੰਗ ਨੂੰ ਇੱਕੀ ਪਾਈਆਂ ਨਾ, ਤੇ ਰਾਜੇ ਵੜਿੰਗ ਨੇ ਇਕੱਤੀ ਮੋੜੀਆਂ। ਭਾਵੇਂ ਤੁਹਾਡੇ ਜੀਜਾ ਜੀ ਸੀ ਤੇ ਭਾਵੇਂ ਤੁਹਾਡੇ ਜੀਜੇ ਦਾ ਚਾਚੇ ਦਾ ਤਾਏ ਦਾ ਚਾਚੇ ਦਾ ਮੁੰਡਾ ਸੀ, ਤੇ ਭਾਵੇਂ ਕੋਈ ਹੋਰ ਹੈ, ਤੇ ਭਾਵੇਂ ਤੁਸੀਂ ਹੈ, ਤੇ ਭਾਵੇਂ ਕੋਈ ਸਰਕਾਰ ਵਾਲਾ ਹੈ। ਜਿੱਦਾਂ ਸਰਕਾਰ ਵਾਲੇ ਨੇ ਹੱਥ ਪਾ ਲਿਆ, ਉਹਦੇ ਉਹਨੂੰ ਵੀ ਉਵੇਂ ਬਰਾਬਰ ਦਾ ਗੱਲ ਕਰ ਦਾਂਗੇ। ਪਰ ਐਵੇਂ ਮੈਂ ਤੁਰਿਆ ਜਾਂਦਾ, ਐਵੇਂ ਕਿਸੇ ਨੂੰ ਤੁਹਾਡੀ ਹੈ ਵੀ ਉਹਰੇ ਵੀ ਐਂ ਕਰਤਾ, ਇੱਧਰ ਵੀ ਐਂ ਕਰਤਾ, ਇੱਧਰ ਵੀ ਐਂ, ਇਹ ਮੇਰਾ ਕੰਮ ਨਹੀਂ ਹੈ, ਤੇਰਾ ਕੰਮ ਹੈ।